ਮੈਂ ਸਾਰੀ ਫੀਸ ਮਾਫ ਕਰਾ ਲੂੰਗਾ ਜੀ। ਜੇ 12 ਲੱਖ ਰੁਪਏ ਫੀਸ ਹੈ ਸਾਲ ਦੀ, 3 ਸਾਲ ਦੀ 36 ਲੱਖ ਫੀਸ ਹੈ, 36 ਚੋਂ 33 ਤੋਂ 34 ਲੱਖ ਫੀਸ ਮਾਫ ਕਰਾ ਦੂੰਗਾ ਜੀ। First semester study, second semester paid internship, third semester study, fourth semester paid internship, fifth semester study, sixth semester paid internship।
Very
ਜਿੱਥੇ ਲੇਬਰ ਸ਼ਾਰਟੇਜ ਹੋਵੇ, ਮੈਨੂੰ ਜਿਹੜੀ ਹੈਗੀ ਹੈ ਪਾਰਟ ਟਾਈਮ ਜੌਬ ਮਿਲੇ, ਮੈਨੂੰ ਵੇਜਿਸ ਮਿਲਣ, ਮੈਨੂੰ PR ਮਿਲੇ। ਜਿੰਨੀ canada ਦੇ ਵਿੱਚ ਡਿਪਲੋਮੇ ਦਾ ਖਰਚਾ ਸਰ 10 ਲੱਖ ਰੁਪਏ ਸਾਲ ਦਾ, 20-22 ਲੱਖ ਰੁਪਏ ਕਾਸਟ ਹੋ ਗਈ। ਤਾਂ ਤੁਸੀਂ ਪ੍ਰਾਈਵੇਟ ਯੂਨੀਵਰਸਿਟੀ 'ਚ ਲੈਣਾ ਹੈ, 20-22 ਲੱਖ ਰੁਪਏ ਦੇ ਵਿੱਚ ਗ੍ਰੈਜੂਏਸ਼ਨ ਕਰਾ ਰਿਹਾ। ਤੁਹਾਡਾ ਮੈਡੀਕਲ ਹੈ, ਨਾਨ ਮੈਡੀਕਲ ਹੈ ਜਾਂ ਕਾਮਰਸ ਸਟਰੀਮ ਹੈ, ਔਰ 70% ਤੋਂ ਉੱਪਰ ਨੰਬਰ ਹੈ ਸਰ, ਚਾਹੇ 3 ਸਾਲ ਦਾ ਗੈਪ ਹੈ, 4 ਸਾਲ ਦਾ ਗੈਪ ਹੈ।
ਨਮਸਕਾਰ, ਮੋਗਾ ਟੁਡੇ ਨਿਊਜ਼ ਦੇ ਖਾਸ ਸੈਗਮੈਂਟ ਖਬਰਾਂ ਖਬਰਾਂ ਤੋਂ ਹਟ ਕੇ ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਸਾਥੀਓ, ਅੱਜ ਹਰ ਮਾਂ-ਪਿਓ ਦਾ ਸੁਪਨਾ ਹੈ ਕਿ ਉਹਨਾਂ ਦਾ ਬੱਚਾ ਉਹਨਾਂ ਨਾਲੋਂ ਵੱਧ ਤਰੱਕੀ ਕਰੇ ਤੇ ਉਹਨਾਂ ਦੇ ਚੰਗੇ ਭਵਿੱਖ ਲਈ ਜਿਹੜੇ ਮਾਪੇ ਹੈ, ਆਪਣੇ ਬੱਚਿਆਂ ਨੂੰ ਕੁਝ ਵੀ ਕਰਕੇ ਅੱਜ ਵਿਦੇਸ਼ਾਂ ਵੱਲ ਰੁਖ ਕਰ ਰਹੇ ਨੇ। ਲੇਕਿਨ ਜੇ ਮੈਂ ਗੱਲ ਕਰਾਂ canada ਦੀ, ਤੇ ਇਸ ਵੇਲੇ canada ਦਾ ਬਹੁਤ ਬੁਰਾ ਹਾਲ ਹੈ। ਉੱਥੇ ਕਿੰਨੇ ਪ੍ਰੋਵਿੰਸ ਇਹੋ ਜਿਹੇ ਨੇ ਜਿਹੜੇ ਕਿ ਇਸ ਟਾਈਮ ਓਵਰ ਕਰਾਊਡਡ ਨੇ ਤੇ ਜਿਸ ਕਰਕੇ ਓਵਰ ਕਰਾਊਡਡ ਹੋਣ ਕਰਕੇ ਨਾ ਤਾਂ ਉਹਨਾਂ ਨੂੰ ਰਹਿਣ ਵਾਸਤੇ ਜਗ੍ਹਾ ਜਿਹੜੀ ਮਿਲ ਰਹੀ ਹੈ ਪ੍ਰੋਪਰ, ਬੇਸਮੈਂਟਾਂ ਦਾ ਬੁਰਾ ਹਾਲ ਹੈ। ਉੱਥੇ ਚਾਰ ਵਾਲੀ ਬੇਸਮੈਂਟ, ਜਿੱਥੇ ਚਾਰ ਦੀ ਕਪੈਸਿਟੀ ਹੈ, ਉੱਥੇ 6-6 ਬੱਚੇ ਰਹਿ ਰਹੇ ਨੇ। ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਗਰੋਸਰੀ ਦੀ, ਗਰੋਸਰੀ ਵੀ ਜਿਹੜੀ ਬਹੁਤ ਮਹਿੰਗੀ ਹੈ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਜੌਬ ਦੀ, ਪਾਰਟ ਟਾਈਮ ਜੌਬਸ ਦੀ ਗੱਲ ਕਰਾਂ, ਪਹਿਲੀ ਗੱਲ ਤਾਂ ਜੌਬਸ ਹੀ ਹੈ ਨਹੀਂ। ਜੇ ਕੋਈ ਜੌਬ ਮਿਲਦੀ ਹੈ ਤਾਂ ਉਹਨਾਂ ਨੂੰ ਪੂਰੇ ਵੇਜਿਸ ਨਹੀਂ ਮਿਲ ਰਹੇ ਨੇ। ਤੇ ਫਿਰ ਵੀ ਜੇ ਅਸੀਂ ਕਹਿੰਦੇ ਹਾਂ ਕਿ ਮਾਂ-ਪਿਓ ਦਾ ਸੁਪਨਾ ਹੈ ਕਿ ਉਹ ਬੱਚੇ ਨੂੰ ਬਾਹਰ ਭੇਜਣਾ ਚਾਹੁੰਦੇ ਆ, ਤੇ ਅਸੀਂ ਅੱਜ ਗੱਲ ਕਰਾਂਗੇ ਇਸ ਵਿਸ਼ੇ ਤੇ ਕਿ ਫਿਰ ਜਿਹੜੇ ਪੇਰੈਂਟਸ ਨੇ ਜਾਂ ਸਟੂਡੈਂਟਸ ਨੇ, ਉਹਨਾਂ ਨੂੰ ਕਿਹੜੀ ਕੰਟਰੀ ਦਾ ਰੁਖ ਕਰਨਾ ਚਾਹੀਦਾ ਹੈ ਤਾਂ ਕਿ ਜਿਹੜਾ ਉਹ ਆਪਣਾ ਜਿਹੜਾ ਭਵਿੱਖ ਹੈ ਉਹ ਉਜਵਲ ਬਣਾ ਸਕਣ। ਤੇ ਆਪਣੇ ਇਹਨਾਂ ਸਵਾਲਾਂ ਦੇ ਜਵਾਬ ਦੇਣ ਲਈ ਸਾਡੇ ਨਾਲ ਅੱਜ ਮੌਜੂਦ ਨੇ ਜਿਹੜੇ ਆਈਡੀਪੀ ਦੇ ਸਰਟੀਫਾਈਡ ਵੀਜ਼ਾ ਕਾਉਂਸਲਰ ਨੇ ਅਤੇ ਐਜੂਕੇਸ਼ਨਲ ਕੰਸਲਟੈਂਟ ਵਿਕਾਸ ਕਪੂਰ ਜੀ। ਉਹਨਾਂ ਨਾਲ ਗੱਲ ਕਰਦੇ ਹਾਂ ਤੇ ਆਪਾਂ ਇਸ ਬਾਰੇ ਜਿਹੜੀ ਜਾਣਕਾਰੀ ਆਪਣੀ ਵਧਾਉਂਦੇ ਹਾਂ। ਵਿਕਾਸ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਮੋਗਾ ਟੁਡੇ ਨਿਊਜ਼ ਦੇ ਵਿੱਚ।
ਮੋਗਾ ਟੁਡੇ ਨਿਊਜ਼ ਦੇ ਦਰਸ਼ਕਾਂ ਦਾ ਬਹੁਤ-ਬਹੁਤ ਨਮਸਕਾਰ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਵਿਕਾਸ ਜੀ, ਇੱਕ ਦੌਰ ਸੀ, ਮੈਂ 2014 ਦੀ ਗੱਲ ਕਰਾਂ, ਲੋਕਾਂ ਨੇ ਜਦੋਂ canada ਦਾ ਰੁਖ ਕੀਤਾ, ਉਸ ਤੋਂ ਬਾਅਦ ਇੱਕ ਮੈਂ ਕਹੂੰਗਾ ਵੇਵ ਚੱਲ ਪਈ ਤੇ ਇੱਕ ਅੰਨ੍ਹੇਵਾਹ ਲੋਕਾਂ ਨੇ ਜਿਹੜਾ canada ਦਾ ਰੁਖ ਕਰਨਾ ਸ਼ੁਰੂ ਕਰਤਾ ਜਾਂ ਆਸਟ੍ਰੇਲੀਆ ਦਾ ਰੁਖ ਕਰਨਾ ਸ਼ੁਰੂ ਕਰਤਾ। ਪਰ ਅੱਜ ਅਸੀਂ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਦਿੱਕਤਾਂ ਆ ਰਹੀ ਹੈ, ਲੋਕੀ ਫੇਸ ਕਰ ਰਹੇ ਆ, ਸਟੂਡੈਂਟ ਫੇਸ ਕਰ ਰਹੇ ਆ। ਮਾਪਿਆਂ ਨੂੰ ਮਾਪੇ ਸੋਚ ਕੇ ਭੇਜਦੇ ਸੀ ਇੱਕ ਫੀਸ ਇੱਥੋਂ ਦੇ ਕੇ ਭੇਜ ਦੇਣਾ, ਉਸ ਤੋਂ ਬਾਅਦ ਦੂਜੀ ਜਿਹੜੀ ਫੀਸ ਹੈ ਸਮੈਸਟਰ ਦੀ, ਉਹ ਬੱਚਾ ਆਪਣੇ ਆਪ ਕੰਮ ਕਰਕੇ ਕੱਢ ਲੇਗਾ। ਲੇਕਿਨ ਅੱਜ ਸਿਨੈਰੀਓ ਜਿਹੜਾ ਚੇਂਜ ਹੋ ਚੁੱਕਾ ਹੈ ਤੇ ਬੀਇੰਗ ਇੱਕ educational consultant, what you would advise ਕਿ ਉਹਨਾਂ ਨੂੰ ਕਿੱਧਰਲਾ ਰੁਖ ਕਰਨਾ ਚਾਹੀਦਾ?
ਤੁਹਾਡੀ ਗੱਲ ਬਿਲਕੁਲ ਠੀਕ ਹੈ ਮਨੀਸ਼ ਜੀ। ਜੇ ਆਪਾਂ ਗੱਲ ਕਰੀਏ, 2014 ਤੋਂ canada ਪ੍ਰਮੋਟ ਹੋਣਾ ਸ਼ੁਰੂ ਹੋਇਆ, ਜਦੋਂ ਯੂਕੇ ਨੇ ਆਪਣਾ ਵਰਕ ਪਰਮਿਟ ਬੰਦ ਕਰਤਾ ਸੀਗਾ ਔਰ canada ਔਰ ਆਸਟ੍ਰੇਲੀਆ, ਮੈਂ ਮੇਨ ਗੱਲ ਕਹੂੰਗਾ। ਫਿਰ 19 ਦੇ ਵਿੱਚ ਯੂਕੇ ਨੇ ਵਰਕ ਪਰਮਿਟ ਸ਼ੁਰੂ ਕਰਤਾ, ਫਿਰ ਯੂਕੇ ਵੱਲ ਲੋਕ ਵਧਣੇ ਸ਼ੁਰੂ ਹੋ ਗਏ। ਲੇਕਿਨ ਜੇ ਆਪਾਂ ਗੱਲ ਕਰੀਏ ਅੱਜ ਦੀ ਡੇਟ 'ਚ ਸਰ, ਇੱਕ ਚੀਜ਼ ਦੀ ਲਿਮਿਟ ਹੁੰਦੀ ਆ। ਇਹਨਾਂ ਕੰਟਰੀਆਂ ਦੇ ਵਿੱਚ ਕਰਾਊਡ ਬਹੁਤ ਜ਼ਿਆਦਾ ਹੋ ਚੁੱਕਾ ਸਟੂਡੈਂਟਸ ਦਾ, ਇਹਨਾਂ ਦੇ ਟਾਰਗੇਟਸ ਆਲਮੋਸਟ ਕੰਪਲੀਟ ਹੋ ਚੁੱਕੇ ਹੈ।
ਮੈਂ ਇਹ ਕਹੂੰਗਾ, ਕਿਉਂਕਿ ਜੇ ਕਿਸੇ ਸਟੂਡੈਂਟ ਦਾ ਕੋਈ ਰਿਸ਼ਤੇਦਾਰ, ਕੋਈ ਕਜ਼ਨ ਬ੍ਰਦਰ ਬਾਹਰ ਗਿਆ ਹੋਇਆ, ਉਹਦਾ ਕਰੇਜ਼ ਆ ਕਿ ਮੈਂ ਵੀ ਬਾਹਰ ਜਾ ਕੇ ਆਪਣਾ ਇੱਕ ਭਵਿੱਖ ਵਧੀਆ ਬਣਾਵਾਂ। ਇਹਦੇ 'ਚ ਕੋਈ ਗਲਤ ਗੱਲ ਨਹੀਂ ਹੈਗੀ, ਬਣਾਓ। ਲੇਕਿਨ ਇਸ ਵੇਲੇ ਟਾਈਮ ਇਹ ਹੈ ਵੀ ਇੰਟੈਲੀਜੈਂਟਲੀ ਤੁਸੀਂ ਸੋਚੋ ਕਿ ਕਿਹੜੀ ਕੰਟਰੀ। ਜੇ ਆਪਾਂ 14 ਚ canada ਸ਼ੁਰੂ ਕੀਤਾ ਸੀ, ਕਿਉਂ ਕੀਤਾ ਸੀਗਾ? ਆਪਾਂ ਸ਼ੁਰੂ ਕੀਤਾ ਸੀ ਵੀ canada ਦੇ ਵਿੱਚ ਉਸ ਵੇਲੇ ਲੇਬਰ ਸ਼ਾਰਟੇਜ ਸੀ, canada ਦੇ ਵਿੱਚ ਉਸ ਵੇਲੇ ਵੇਜਿਸ ਬਹੁਤ ਵਧੀਆ ਸੀਗਾ, ਜਿਹੜੀ ਮਹਿੰਗਾਈ ਸੀਗੀ, ਇਨਫਲੇਸ਼ਨ ਬਹੁਤ ਘੱਟ ਸੀ, PR ਬਹੁਤ ਈਜ਼ੀ ਸੀਗੀ, ਪੰਜਵੇਂ ਨੰਬਰ ਤੇ ਜਿਹੜੀਆਂ ਕਾਲਜ ਦੀ ਫੀਸਾਂ ਸੀ ਬਹੁਤ ਘੱਟ ਸੀਗੀਆਂ। ਹੁਣ ਇਹ ਪੰਜੇ ਚੀਜ਼ਾਂ ਚੇਂਜ ਹੋ ਗਈਆਂ ਸਰ। ਜਦੋਂ ਚੇਂਜ ਹੋ ਗਈਆਂ, ਹੁਣ ਆਪਾਂ ਇਹ ਦੇਖੀਏ ਵੀ ਆਪਣੇ ਜਿਹੜੇ 2 ਸਾਲ, 3 ਸਾਲ, 4 ਸਾਲ ਪਹਿਲਾਂ ਭੈਣ ਭਰਾ ਗਏ ਹੋਏ ਆ, ਉਹਨਾਂ ਨੂੰ ਦਿੱਕਤਾਂ ਆ ਰਹੀਆਂ, ਪਾਰਟ ਟਾਈਮ ਜੌਬਸ ਨਹੀਂ ਮਿਲ ਰਹੀਆਂ। ਤੇ ਆਪਾਂ ਇਹ ਦੇਖੀਏ ਵੀ ਇੰਟੈਲੀਜੈਂਟਲੀ ਅੱਜ ਦੀ ਡੇਟ ਦੇ ਵਿੱਚ ਕਿੱਥੇ ਚਾਰ ਪੰਜ ਚੀਜ਼ਾਂ ਆਪਾਂ ਨੂੰ ਮਿਲ ਸਕਦੀਆਂ ਜਿੱਥੇ ਲੇਬਰ ਸ਼ਾਰਟੇਜ ਹੋਵੇ, ਮੈਨੂੰ ਜਿਹੜੀ ਹੈਗੀ ਹੈ ਪਾਰਟ ਟਾਈਮ ਜੌਬ ਮਿਲੇ, ਮੈਨੂੰ ਵੇਜਿਸ ਮਿਲਣ, ਮੈਨੂੰ PR ਮਿਲੇ ਔਰ ਮੇਰੀ ਜਿਹੜੀ ਫੀਸ ਹੈਗੀ ਹੈ ਉਹ ਅਫੋਰਡੇਬਲ ਹੋਵੇ। ਇਸ ਚੀਜ਼ ਨੂੰ ਅੱਜ ਦੀ ਡੇਟ ਦੇ ਵਿੱਚ ਜੇ ਕੋਈ ਮੈਂ ਕਹੂੰਗਾ ਜਿੱਥੇ ਇਹ ਪੰਜੇ ਚੀਜ਼ਾਂ ਮਿਲਣੀਆਂ, ਉਹ ਹੈ ਆਪਾਂ ਨੂੰ ਯੂਰਪ ਵੱਲ ਦੇਖਣਾ ਚਾਹੀਦਾ ਸਰ। ਯੂਰਪ ਅਨਟੱਚ ਪਿਆ ਹੈ, mind my words, Europe untouch ਪਿਆ। ਕਿਉਂ ਅਨਟੱਚ ਪਿਆ? ਯੂਰਪ ਬਾਰੇ ਇੱਕ ਬੜਾ ਡਰ ਹੈ। ਕਿਉਂ? ਜੇ ਜਰਮਨੀ ਜਾਵਾਂਗੇ, ਜਰਮਨ ਲੈਂਗੁਏਜ ਸਿੱਖਣੀ ਪਊਗੀ, ਫਰਾਂਸ ਜਾਵਾਂਗੇ, ਫ੍ਰੈਂਚ ਸਿੱਖਣੀ ਪਊਗੀ। ਸਰ, ਕਿਸੇ ਕਿਤਾਬ 'ਚ ਨਹੀਂ ਲਿਖਿਆ ਵੀ ਜੇ ਤੁਸੀਂ ਜਰਮਨੀ ਜਾਣਾ, ਜਰਮਨੀ ਲੈਂਗੁਏਜ ਸਿੱਖਣੀ ਪਊਗੀ। ਤੁਸੀਂ ਇੰਗਲਿਸ਼ ਪੜ੍ਹੋ, ਕੋਈ ਦਿੱਕਤ ਨਹੀਂ। ਯੂਰਪ 'ਚ 5 ਸਾਲ 'ਚ ਸਰ PR ਹੋ ਰਹੀ ਹੈ, 3 ਸਾਲ ਦੀ ਗ੍ਰੈਜੂਏਸ਼ਨ ਹੈ। ਉੱਥੇ ਡਿਪਲੋਮੇ 'ਚ ਵੀਜ਼ਾ ਨਹੀਂ ਆਂਦਾ, ਗ੍ਰੈਜੂਏਸ਼ਨ ਹੈ। ਜਿੰਨੀ canada ਦੇ ਵਿੱਚ ਡਿਪਲੋਮੇ ਦਾ ਖਰਚਾ ਸਰ 10 ਲੱਖ ਰੁਪਏ ਸਾਲ ਦਾ, 20-22 ਲੱਖ ਰੁਪਏ ਕਾਸਟ ਹੋ ਗਈ। ਤੇ ਜਰਮਨੀ ਤੁਹਾਡੀ ਜਿਹੜੀ ਹੈਗੀ ਹੈ, ਜੇ ਮੰਨ ਲਓ ਤੁਸੀਂ ਪ੍ਰਾਈਵੇਟ ਯੂਨੀਵਰਸਿਟੀ 'ਚ ਲੈਣਾ ਹੈ, 20-22 ਲੱਖ ਰੁਪਏ ਦੇ ਵਿੱਚ ਗ੍ਰੈਜੂਏਸ਼ਨ ਕਰਾ ਰਿਹਾ। ਮੇਰੇ ਕੋਲ ਪ੍ਰੋਡਕਟ ਇਹੋ ਜਿਹਾ, ਤੁਹਾਡਾ ਮੈਡੀਕਲ ਹੈ, ਨਾਨ ਮੈਡੀਕਲ ਹੈ ਜਾਂ ਕਾਮਰਸ ਸਟਰੀਮ ਹੈ, ਔਰ 70% ਉੱਪਰ ਨੰਬਰ ਹੈ ਸਰ, ਚਾਹੇ 3 ਸਾਲ ਦਾ ਗੈਪ ਹੈ, 4 ਸਾਲ ਦਾ ਗੈਪ ਹੈ, ਮੈਂ ਸਾਰੀ ਫੀਸ ਮਾਫ ਕਰਾ ਦੂੰਗਾ ਜੀ। ਜੇ 12 ਲੱਖ ਰੁਪਏ ਫੀਸ ਹੈ ਸਾਲ ਦੀ, 3 ਸਾਲ ਦੀ 36 ਲੱਖ ਫੀਸ ਹੈ, 36 ਚੋਂ 33 ਤੋਂ 34 ਲੱਖ ਫੀਸ ਮਾਫ ਕਰਾ ਦੂੰਗਾ ਜੀ। 2 ਤੋਂ 3 ਲੱਖ ਚ ਗ੍ਰੈਜੂਏਸ਼ਨ ਕਰਾ ਦੂੰਗਾ ਜਰਮਨੀ 'ਚ। ਜਰਮਨੀ 'ਚ ਲੇਬਰ ਸ਼ਾਰਟੇਜ ਹੈ, ਯੂਰਪ ਦੀ ਨੰਬਰ 1 ਇਕਨੋਮੀ ਹੈ ਸਰ। ਜੇ ਆਪਾਂ ਵਰਲਡ ਵਾਈਡ ਗੱਲ ਕਰੀਏ, ਨੰਬਰ 4 ਤੇ ਇਕਨੋਮੀ ਹੈ। 5 ਸਾਲ ਬਾਅਦ PR ਦੇ ਰਿਹਾ, ਬਲੂ ਕਾਰਡ ਦੇ ਰਿਹਾ, 3 ਇਅਰ ਗ੍ਰੈਜੂਏਸ਼ਨ ਹੈ, 1.5 ਸਾਲ ਦਾ ਵਰਕ ਪਰਮਿਟ ਹੈ। What else we need? Part time jobs ਵੀ ਹੈਗੀਆਂ, ਸਭ ਕੁਝ ਹੈਗਾ ਸਰ।
ਤੇ ਕਪੂਰ ਸਾਹਿਬ, ਜੇ ਆਪਾਂ ਗੱਲ ਕਰੀਏ ਜਿਹੜੇ ਸਾਡੇ ਵਿਊਅਰਸ ਨੇ, ਚਾਹੇ ਮਾਪੇ ਨੇ, ਚਾਹੇ ਸਟੂਡੈਂਟਸ ਨੇ, ਤੁਸੀਂ ਕਿਹੜਾ ਸਟਰੀਮ ਉਹਨਾਂ ਨੂੰ ਸੁਜੈਸਟ ਕਰੋਗੇ? ਚਲੋ ਇੱਕ ਤਾਂ ਗੱਲ ਹੋ ਗਈ ਲੇਬਰ ਦੀ ਸ਼ਾਰਟੇਜ ਹੈ, ਲੇਬਰ ਜੌਬਸ ਕਰਨੀ ਹੈ। ਇੱਕ ਆ ਗਈ ਕਿ ਉਹਨਾਂ ਨੂੰ ਕਿ ਚੰਗਾ, ਮੈਂ ਕਹੂੰਗਾ ਵਾਈਟ ਕਾਲਰ ਜਾਂ ਇੱਕ ਚਲੋ ਇੱਕ ਅੱਛੀ ਜੌਬ ਮਿਲ ਜਾਏ ਕੁਝ ਕੁਝ ਹੱਦ ਤੱਕ, ਤੇ ਤੁਸੀਂ ਕਿਹੜਾ ਸਟਰੀਮ ਪ੍ਰੈਫਰ ਕਰੋਗੇ?
ਸਰ, ਇਹਨਾਂ ਕੰਟਰੀਆਂ 'ਚ ਉਹਨਾਂ ਨੂੰ ਜਦੋਂ ਜਾਣਾ ਹੀ ਗ੍ਰੈਜੂਏਸ਼ਨ ਲਈ ਹੈ, ਕਿਉਂਕਿ ਡਿਪਲੋਮੇ 'ਚ ਵੀਜ਼ਾ ਹੀ ਨਹੀਂ ਆਉਂਦਾ, ਗ੍ਰੈਜੂਏਸ਼ਨ 'ਚ ਵੀਜ਼ਾ ਆਉਣਾ। ਜਦੋਂ ਤੁਸੀਂ ਗ੍ਰੈਜੂਏਸ਼ਨ ਕਰ ਲਈ, ਮੰਨ ਲਓ ਸਾਰਿਆਂ ਨਾਲੋਂ ਈਜ਼ੀ ਪ੍ਰੋਗਰਾਮ ਹੈ ਹਸਪਿਟੈਲਿਟੀ ਮੈਨੇਜਮੈਂਟ। ਇਹ ਕੰਟਰੀਆਂ ਜਰਮਨੀ ਹੋਈ, ਫਰਾਂਸ ਹੋਈ, ਇਟਲੀ ਹੋਈ, ਇਹ ਟੂਰਿਜ਼ਮ ਲਈ ਬਹੁਤ ਮਸ਼ਹੂਰ ਹੈ। ਹਸਪਿਟੈਲਿਟੀ ਟੂਰਿਜ਼ਮ ਦੇ ਵਿੱਚ ਤੁਹਾਨੂੰ ਜੌਬ ਮਿਲ ਜਾਣੀ ਹੈ, ਬਿਜ਼ਨਸ ਜੌਬ ਮਿਲ ਜਾਣੀ ਹੈ। ਹੁਣ ਅਸੀਂ ਫਰਾਂਸ ਦਾ ਪ੍ਰੋਡਕਟ ਲੈ ਕੇ ਆਏ ਹਾਂ। ਦੇਖੋ, 3 ਇਅਰਸ ਦੀ ਗ੍ਰੈਜੂਏਸ਼ਨ ਹੈ, ਉਹਦੇ 'ਚ 6 ਤੁਹਾਡੇ ਸਮੈਸਟਰ ਹੈ, first semester study, second semester paid internship।
Third semester study, fourth semester paid internship, fifth semester study, sixth semester paid internship. ਮੈਂ ਕਹਿੰਦਾ ਤੁਹਾਨੂੰ ਪਾਰਟ ਟਾਈਮ ਜੌਬ ਕਰਨ ਦੀ ਲੋੜ ਹੀ ਨਹੀਂ ਜੀ ਸਟੂਡੈਂਟ ਨੂੰ। 3 ਸਾਲ ਦੀ ਗ੍ਰੈਜੂਏਸ਼ਨ ਹੋ ਗਈ ਔਰ ਬਿਊਟੀ ਆਫ the product ਦੇਖੋ, 3 ਸਾਲ ਦੇ ਵਿੱਚ 1.5 ਇਅਰ ਦੀ ਤੁਹਾਡੀ ਉਸ ਕੰਟਰੀ ਦੀ ਟ੍ਰੇਨਿੰਗ ਹੋ ਗਈ, ਇੰਟਰਨਸ਼ਿਪ ਹੋ ਗਈ। ਤੁਸੀਂ ਜਿੱਥੇ ਇੰਟਰਵਿਊ 'ਚ ਜਾਓਗੇ ਵੀ ਮੈਂ ਫਰਾਂਸ 'ਚ ਗ੍ਰੈਜੂਏਸ਼ਨ ਕੀਤੀ ਹੈ, ਮੰਨ ਲਓ ਹਸਪਿਟੈਲਿਟੀ ਮੈਨੇਜਮੈਂਟ ਕੀਤੀ ਹੈ, ਤੇ 1.5 ਇਅਰ ਦਾ ਸਰ ਮੇਰੇ ਕੋਲ ਫਲਾਣੇ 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 ਹੋਟਲ ਦਾ ਐਕਸਪੀਰੀਅੰਸ ਹੈ, ਮੈਨੂੰ ਇੱਕ ਗੱਲ ਸਮਝਾਓ, ਤੁਹਾਨੂੰ ਜੌਬ ਕਿਉਂ ਨਹੀਂ ਮਿਲੂਗੀ? ਜਿੱਥੇ ਜੌਬ ਦੀ, ਲੇਬਰ ਦੀ ਸ਼ਾਰਟੇਜ ਹੈ, ਉੱਥੇ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ, ਇੰਟਰਨਸ਼ਿਪ ਉਸ ਕੰਟਰੀ ਦੀ ਕੀਤੀ ਹੋਈ ਹੈ, ਤੁਹਾਨੂੰ ਜੌਬ ਕਿਉਂ ਨਹੀਂ ਮਿਲੂਗੀ? ਤੁਹਾਨੂੰ PR ਕਿਉਂ ਨਹੀਂ ਮਿਲੂਗੀ?
ਇਹ ਤਾਂ ਕਪੂਰ ਸਾਹਿਬ ਗੱਲ ਹੋ ਗਈ PR ਦੀ। ਹੁਣ ਕਈ ਵਾਰ ਕੋਈ ਸਟੂਡੈਂਟ ਇਹੋ ਜਿਹੇ ਹੁੰਦੇ ਕਿ ਜਿਹੜੇ ਉੱਥੇ study ਕਰਕੇ ਤੇ ਇੰਡੀਆ 'ਚ ਵਾਪਸ ਆ ਕੇ ਜੌਬ ਕਰਨਾ ਚਾਹੁੰਦੇ ਆ, ਉਹ ਉੱਥੋਂ ਦੀ study ਦੀ ਇੱਥੇ ਕਿੰਨੀ ਵੈਲਿਊ ਹੈ ਜੀ?
ਸਰ, ਨੈਚੁਰਲੀ ਗੱਲ ਹੈ, ਜੇ ਇੰਡੀਆ ਦੀ study world wide accepted ਹੈ ਤੇ ਉਹ ਕੰਟਰੀ ਡਿਵੈਲਪ ਕੰਟਰੀ ਹੈ, ਇੰਡੀਆ ਡਿਵੈਲਪਿੰਗ ਕੰਟਰੀ ਹੈ। ਜੇ ਇੰਡੀਆ ਦੀ ਐਜੂਕੇਸ਼ਨ ਉੱਥੇ ਰਿਕੋਗਨਾਈਜ਼ ਹੋ ਸਕਦੀ ਹੈ, ਤੁਸੀਂ ਆਪ ਸੋਚੋ, ਡਿਵੈਲਪ ਕੰਟਰੀ ਤੁਸੀਂ ਪੜ੍ਹ ਕੇ ਆਏ ਹੋ, ਇੰਗਲਿਸ਼ ਪੜ੍ਹ ਕੇ ਆਏ ਹੋ, ਤੇ ਨੈਚੁਰਲੀ ਗੱਲ ਹੈ ਇੱਥੇ ਸਰ ਜੇ ਤੁਸੀਂ ਮੰਨ ਲਓ HDFC bank ਆ, ICICI bank ਆ, ਜੇ ਉਧਰੋਂ ਕੋਈ BBA ਕਰਕੇ ਆਇਆ, ਬੈਚਲਰ ਬਿਜ਼ਨਸ ਐਡਮਿਨਿਸਟ੍ਰੇਸ਼ਨ, ਤੇ ਉਹਨੂੰ 5 ਲੱਖ ਰੁਪਏ ਦਾ ਪੈਕੇਜ ਮਿਲਦਾ ਜੀ, 7 ਲੱਖ ਰੁਪਏ ਦਾ ਪੈਕੇਜ ਮਿਲਦਾ ਜੀ, ਬੜੀ ਈਜ਼ੀਲੀ ਮਿਲਦਾ। ਤੁਹਾਡੇ 'ਚ ਹੁਨਰ ਵੀ ਤਾਂ ਹੋਣਾ ਚਾਹੀਦਾ ਨਾ, ਕੋਈ ਕੁਆਲਿਟੀਜ਼ ਹੋਣੀ ਚਾਹੀਦੀ ਹੈ, ਤੁਸੀਂ ਭੀੜ ਤੋਂ ਅਲੱਗ ਦਿਖੋ। ਵੀ ਜੇ 100 ਬੰਦਾ ਉਦੋਂ ਮੰਨ ਲਓ ਰੈਜ਼ਿਊਮੇ ਦੇ ਕੇ ਆਪਣਾ ਜੌਬ ਦੀ ਇੰਟਰਵਿਊ ਲਈ ਜਾ ਰਿਹਾ, ਜਦੋਂ ਤੁਸੀਂ ਕਹੋਗੇ ਮੈਂ ਫਰਾਂਸ ਚੋਂ ਫਲਾਣੇ ਇੰਸਟੀਟਿਊਸ਼ਨ ਚੋਂ ਪੜ੍ਹ ਕੇ ਆਇਆ ਸਰ, ਤੁਸੀਂ ਆਪੇ ਦੇਖੋ ਤੁਹਾਡਾ ਵੇਟੇਜ ਕੀ ਹੈ।
ਜੀ, ਜੀ।
ਬਹੁਤ ਫਰਕ ਹੈ ਸਰ ਇਸ ਚੀਜ਼ ਦਾ, ਇੱਕ ਅੱਛੇ ਇੰਸਟੀਟਿਊਸ਼ਨ 'ਚੋਂ ਪੜ੍ਹਨ ਦਾ। ਤੁਸੀਂ ਇੰਡੀਆ ਦੇ ਵਿੱਚ ਹੀ ਅੱਛੇ ਇੰਸਟੀਟਿਊਸ਼ਨ 'ਚੋਂ, ਆਪਾਂ ਪੰਜਾਬ ਯੂਨੀਵਰਸਿਟੀ 'ਚੋਂ ਗ੍ਰੈਜੂਏਸ਼ਨ ਕਰਦੇ ਆ, ਥਾਪਰ 'ਚੋਂ ਗ੍ਰੈਜੂਏਸ਼ਨ ਬੱਚਾ ਕਰਦਾ, ਉਹਦੀ ਕੈਂਪਸ ਪਲੇਸਮੈਂਟ ਹੁੰਦੀ ਹੈ। ਕਦੀ ਸੁਣਿਆ ਵੀ ਥਾਪਰ ਦੇ ਸਟੂਡੈਂਟ ਨੂੰ ਜੌਬ ਨਹੀਂ ਮਿਲਦੀ? ਭਾਵੇਂ ਆਪਾਂ ਕਿੰਨਾ ਮਰਜ਼ੀ ਕਹਿ ਲਈਏ ਇੰਡੀਆ 'ਚ ਜੌਬਸ ਹੈ ਨਹੀਂ, ਫਿਊਚਰ ਹੈ ਨਹੀਂ, ਆਪਾਂ ਦੇਖੀਏ ਸਹੀ ਆਪਾਂ ਕਿਸ ਇੰਸਟੀਟਿਊਸ਼ਨ 'ਚ ਕਿਸ ਲੈਵਲ ਦੀ ਪੜ੍ਹਾਈ ਕਰਦੇ ਪਏ ਆ, ਆਪਾਂ ਮਿਹਨਤ ਕਿੰਨੀ ਕੀਤੀ ਪੜ੍ਹਾਈ ਤੇ। ਪੜ੍ਹਾਈ ਤਾਂ ਆਪਾਂ ਸ਼ਾਰਟਕਟ ਮਾਰਿਆ ਵੀ canada 'ਚ 2 ਸਾਲ ਦਾ ਡਿਪਲੋਮਾ ਲਓ, ਸਵਾ ਸਾਲ 'ਚ ਪੜ੍ਹਾਈ ਪੂਰੀ ਕਰੋ, ਸੌਖਾ ਜਿਹਾ ਪ੍ਰੋਗਰਾਮ। ਫਿਰ ਸਰ ਅੱਗੇ ਤਾਂ ਮੌਜਾਂ ਸੀਗੀਆਂ, ਹੁਣ ਹੱਥ ਟਾਈਟ ਹੋ ਗਿਆ ਜੀ। ਇਸ ਕਰਕੇ ਆਪਾਂ ਨੂੰ ਡੈਸਟੀਨੇਸ਼ਨ ਚੇਂਜ ਕਰਨ ਦੀ ਲੋੜ ਆ ਵਾਈਜ਼ਲੀ। ਪੇਰੈਂਟਸ ਦੇ ਪੈਸੇ ਵੀ ਘੱਟ ਲੱਗਣ, ਬੱਚੇ ਦਾ ਫਿਊਚਰ ਵੀ ਬਣ ਜੇ, ਬੱਚਾ ਉੱਥੇ PR ਵੀ ਹੋ ਜੇ, ਸੈਟਲ ਵੀ ਹੋ ਜੇ, ਸਾਰਾ ਕੁਝ, ਪਾਰਟ ਟਾਈਮ ਜੌਬਸ ਵੀ ਮਿਲ ਜਾਣ ਉਹਨੂੰ।
ਤੇ ਜੇ ਆਪਾਂ ਆਈਲੈਟਸ ਦੀ ਗੱਲ ਕਰੀਏ ਜਾਂ ਪੀਟੀਈ ਦੀ ਗੱਲ ਕਰੀਏ ਤੇ ਇਧਰ ਜਰਮਨ ਕੰਟਰੀ ਇਧਰ ਮੂਵ ਕਰਨ ਵਾਸਤੇ ਤੇ ਕਿੰਨੀ ਰਿਕੁਆਇਰਮੈਂਟ ਚਾਹੀਦੀ, ਕੀ ਕੀ ਰਿਕੁਆਇਰਮੈਂਟ?
ਸਰ, ਬਿਲਕੁਲ ਲੋੜ ਨਹੀਂ ਜੀ। France, Italy, Spain without IELTS ਹੈ। ਹਾਂ, ਅਸੀਂ ਆਈਲੈਟਸ ਦਾ ਪੇਪਰ ਨਹੀਂ ਕਹਿੰਦੇ ਕਲਾਇੰਟ ਨੂੰ, ਬਿਲਕੁਲ ਵੀ ਕੋਈ ਪੇਪਰ ਨਹੀਂ ਦੇਣ ਦੀ ਲੋੜ, ਲੇਕਿਨ ਇੰਗਲਿਸ਼ ਸਿੱਖਣੀ ਜ਼ਰੂਰੀ ਹੈ, ਇੰਗਲਿਸ਼ ਬੋਲਣੀ ਜ਼ਰੂਰੀ ਹੈ, ਕਿਉਂਕਿ ਸਰ ਇਹਨਾਂ ਕੰਟਰੀਆਂ ਦੇ ਵਿੱਚ ਇੱਕ ਇੰਟਰਵਿਊ ਆਉਂਦੀ ਹੈ।
ਮਤਲਬ ਯੂਰੋਪੀਅਨ ਕੰਟਰੀ ਦੀ ਗੱਲ ਕਰੀਏ, ਪੇਪਰ ਦੀ ਕੋਈ ਲੋੜ ਨਹੀਂ ਕੋਈ?
ਨਹੀਂ ਸਰ, ਪੇਪਰ ਦੀ ਸਰ ਕੋਈ ਲੋੜ ਨਹੀਂ ਹੈ, ਐਬਸੋਲੂਟਲੀ ਕੋਈ ਰਿਕੁਆਇਰਮੈਂਟ ਨਹੀਂ। ਇੱਕ ਇੰਗਲਿਸ਼ ਸਪੀਕਿੰਗ ਤੁਹਾਨੂੰ ਹੋਣੀ ਚਾਹੀਦੀ ਹੈ, ਲਿਸਨਿੰਗ ਤੇ ਸਪੀਕਿੰਗ, ਕਿਉਂਕਿ ਜਦੋਂ ਵੀਜ਼ਾ ਆਫੀਸਰ ਨੇ ਤੁਹਾਡੀ ਇੰਟਰਵਿਊ ਲੈਣੀ ਹੈ, ਉਹਨੇ ਤੁਹਾਨੂੰ ਇੰਗਲਿਸ਼ ਪੁੱਛਣਾ।
That will be in English.
ਦੇਖੋ, ਉਹਦੇ ਚ ਬੇਸਿਕ ਚੀਜ਼ ਉਹਨੇ ਮੇਰੇ ਬਾਰੇ ਨਹੀਂ ਪੁੱਛਣੀ, ਤੁਹਾਡੇ ਬਾਰੇ ਪੁੱਛਣਾ ਵੀ ਬੇਟੇ, ਤੁਸੀਂ BBA ਕਰਨ ਚੱਲੇ ਹੋ ਫਰਾਂਸ ਦੇ ਵਿੱਚ ਤੇ ਇੰਡੀਆ 'ਚ ਕਿਉਂ ਨਹੀਂ ਕਰਨ ਚੱਲੇ? Why France? Why not USA, Canada? ਉਹ ਇੰਟਰਵਿਊ ਦੀ ਪ੍ਰੈਪਰੇਸ਼ਨ ਅਸੀਂ ਕਰਵਾਉਂਦੇ ਆ, ਲੇਕਿਨ ਕਰਵਾਵਾਂਗੇ ਉਸੇ ਸਟੂਡੈਂਟ ਨੂੰ ਜਿਹਨੂੰ ਇੰਗਲਿਸ਼ ਬੋਲਣੀ ਆਉਂਦੀ ਹੈ ਤੇ ਸੁਣਨੀ ਆਉਂਦੀ ਹੈ। ਮੇਰੀ ਇੰਗਲਿਸ਼ ਬੋਲੂੰਗਾ, ਮੈਂ ਕਹੂੰਗਾ, "How are you?" ਉਹ ਬੋਲੇ, "How you?" ਇਸ ਕਰਕੇ ਉਹਨਾਂ ਦੇ ਐਕਸੈਂਟ ਦੇ ਵਿੱਚ ਸਮਝਣ ਵਾਸਤੇ ਤੇ ਉਹਨਾਂ ਦੇ ਐਕਸੈਂਟ 'ਚ ਜਵਾਬ ਦੇਣ ਵਾਸਤੇ ਅਸੀਂ ਐਡਵਾਈਸ ਕਰਦੇ ਹਾਂ ਕਿ ਤੁਸੀਂ ਆਇਲਟਸ ਜਾਂ ਪੀਟੀਈ ਦੀ ਕਲਾਸਿਸ ਜ਼ਰੂਰ ਲਾਓ। ਐਗਜ਼ਾਮ ਨਾ ਦਿਓ, ਸਾਨੂੰ ਰਿਜ਼ਲਟ ਦੀ ਕੋਈ ਲੋੜ ਨਹੀਂ ਐਬਸੋਲੂਟਲੀ, ਲੇਕਿਨ ਤੁਹਾਡੀ ਸਪੀਕਿੰਗ ਤੇ ਲਿਸਨਿੰਗ ਤੁਹਾਡੀ ਇੱਕ ਲੈਵਲ ਤੇ ਆ ਜਾਏ ਤਾਂ ਕਿ ਤੁਸੀਂ ਇੰਟਰਵਿਊ ਨੂੰ ਕੌਨਫੀਡੈਂਟਲੀ ਫੇਸ ਕਰ ਸਕੋ।
ਜੀ ਬਿਲਕੁਲ, ਇਹ ਸਨ IDP ਦੇ ਸਰਟੀਫਾਈਡ ਵੀਜ਼ਾ ਕਾਉਂਸਲਰ ਅਤੇ ਐਜੂਕੇਸ਼ਨਲ ਕੰਸਲਟੈਂਟ ਵਿਕਾਸ ਕਪੂਰ ਜੀ। ਤੇ ਜਿਵੇਂ ਇਹਨਾਂ ਨੇ ਕਿਹਾ ਕਿ ਜਿਹੜਾ ਕੈਨੇਡਾ ਹੈ ਓਵਰ ਕਰਾਊਡਡ ਹੋ ਚੁੱਕਾ ਹੈ ਤੇ ਹੁਣ ਜਿਹੜਾ ਲੋਕਾਂ ਨੂੰ ਜਿਹੜੇ ਇੱਕ ਫੋਰਨ ਹੀ ਮੂਵ ਕਰਨਾ ਚਾਹੁੰਦੇ ਆ, ਅਬਰੋਡ ਮੂਵ ਕਰਨਾ ਚਾਹੁੰਦੇ ਆ, ਉਹਨਾਂ ਨੂੰ ਯੂਰੋਪੀਅਨ ਕੰਟਰੀਜ਼ ਵੱਲ ਜਿਹੜਾ ਇੱਕ ਰੁਖ ਕਰਨਾ ਚਾਹੀਦਾ ਹੈ। ਤੇ ਜਿਵੇਂ ਇਹਨਾਂ ਨੇ ਦੱਸਿਆ ਕਿ ਇੱਕ ਲੋੜ ਹੈ ਇੱਕ ਇੰਗਲਿਸ਼ ਦੇ ਚੰਗੇ ਐਕਸੈਂਟ ਦੀ, ਤਾਂ ਕਿ ਤੁਸੀਂ ਜਿਹੜਾ, ਕਿਉਂਕਿ ਉੱਥੇ ਫਲੂਐਂਟ ਇੰਗਲਿਸ਼ ਚੱਲਦੀ ਹੈ ਤੇ ਜ਼ਰੂਰੀ ਨਹੀਂ ਹੈ ਕਿ ਉਹ ਤੁਸੀਂ ਉਸ ਕੰਟਰੀ ਦੀ ਜਿਹੜੀ ਨੇਟਿਵ ਲੈਂਗੁਏਜ ਹੈ ਉਹਨੂੰ ਤੁਸੀਂ ਅਡਾਪਟ ਕਰਨਾ ਹੀ ਕਰਨਾ ਹੈ। You can survive in English also. ਤੇ ਇੱਕ ਵਧੀਆ ਤੁਹਾਡਾ ਐਕਸੈਂਟ ਹੋਣਾ ਚਾਹੀਦਾ ਹੈ। ਤੁਹਾਡੀ ਖਾਸ ਕਰ ਜਿਹੜੀ ਲਿਸਨਿੰਗ ਹੈ ਤੇ ਸਪੀਕਿੰਗ ਹੈ, ਦੋ ਮੋਰ ਤੁਹਾਨੂੰ ਜ਼ਿਆਦਾ ਲੋੜ ਹੈਗੀ ਹੈ। ਤੇ ਬਿਲਕੁਲ ਜਿਵੇਂ ਇਹਨੇ ਦੱਸਿਆ ਕਿ ਤੁਹਾਡੀ ਜਿਹੜੀ ਸਕਾਲਰਸ਼ਿਪ ਕਹਿ ਲਓ ਜਾਂ ਜਿਹੜੀ ਤੁਹਾਡੀ ਫੀਸ ਹੈ, ਉਹ ਵੀ 95% ਤੱਕ ਤਕਰੀਬਨ ਜਿਹੜੀ ਹੈ ਉਹ ਮਤਲਬ ਛੁਡਵਾ ਦੇਣਗੇ, ਬਿਲਕੁਲ ਇਹਨਾਂ ਨੇ ਦਾਅਵਾ ਕੀਤਾ ਹੈ। ਤੇ ਬਿਲਕੁਲ ਮੈਂ ਕਹੂੰਗਾ ਜੇ ਤੁਸੀਂ ਇੱਕ ਚੰਗੇ ਭਵਿੱਖ ਦੀ ਗੱਲ ਕਰ ਰਹੇ ਹੋ ਤੇ ਉਹਦੇ ਵਾਸਤੇ ਤੁਸੀਂ ਅਬਰੋਡ ਮੂਵ ਕਰਨਾ ਚਾਹੁੰਦੇ ਹੋ ਤੇ ਅੱਜ ਤੁਹਾਨੂੰ ਜਿਹੜੀ ਕੈਨੇਡਾ ਛੱਡ ਕੇ ਅੱਜ ਯੂਰੋਪੀਅਨ ਕੰਟਰੀ ਵੱਲ ਮੂਵ ਕਰਨ ਦੀ ਇੱਕ ਅੱਜ ਸਮੇਂ ਦੀ ਲੋੜ ਬਣ ਗਈ ਹੈ। ਮੋਗਾ ਟੁਡੇ ਨਿਊਜ਼ ਲਈ ਸਹਿਯੋਗੀ ਅਸ਼ੋਕ ਮੌਰਿਆ ਦੇ ਨਾਲ munishjindal, ਮੋਗਾ।